ਇਹ ਅੱਜ ਸੀਆਈਏ ਟੀਮ ਗੁਰਦੀਪ ਸਿੰਘ ਮੰਨਾ, ਜੋ ਇੱਕ ਏ ਕੈਟਾਗਰੀ ਦਾ ਗੈਂਗਸਟਰ ਹੈਗਾ, ਇਸ ਨੂੰ ਅਸੀਂ ਪਰਸੋਂ ਚਾਰ ਸੌ ਗ੍ਰਾਮ ਹੈਰੋਇਨ, ਇੱਕ B M W ਕਾਰ, ਇੱਕ ਪਿਸਟਲ ਨਾਲ ਬਰਾ- ਅ, ਫ- ਪਕੜਿਆ ਗਿਆ ਸੀ। ਇਹਦੇ ਨਾਲ ਇੱਕ ਹੋਰ ਜਿਹੜਾ ਮਨ- ਅ, ਇੱਕ ਜਿਹੜਾ ਚੂੜ ਚੱਕ ਦਾ ਹੀ ਰਹਿਣ ਵਾਲਾ ਹੈਗਾ ਸੀ ਅਕਿਊਜ਼ਡ, ਉਹ ਵੀ ਅਰੈਸਟ ਕੀਤਾ ਗਿਆ ਸੀ। ਇਸ ਨੂੰ ਅੱਜ ਅਸੀਂ ਰਿਮਾਂਡ ਲੈ ਕੇ ਇਸੇ ਫਰਦਰ ਅਸੀਂ ਜਿਹੜੀ ਬਰਾਮਦਗੀ ਕਰਨ ਲਈ ਲੈ ਕੇ ਆਏ ਸੀ। ਇੱਕ ਜਿਹੜਾ ਨੇ ਪਿਸਟਲ ਜਿਹੜਾ ਹੈਗਾ ਸੀ, ਜੋ ਇਹਨੇ ਪੁੱਛਗਿੱਛ ਦੱਸਿਆ ਕਿ ਇੱਥੇ ਅਸੀਂ ਲੁਕੋਇਆ ਹੋਇਆ ਹੈਗਾ, ਜਿਹੜਾ ਇਹ ਸਪੋਰਟ ਹੈਗਾ ਹੈਗਾ ਇਹ ਇਹਨੂੰ ਇਹ ਨਸ਼ਾ ਵੇਚਣ ਲਈ ਇਹ ਵਰਤਦੇ ਸੀ ਇਹ ਵਾਲੇ ਸਪੋਟ ਨੂੰ, ਤੇ ਇਹ ਸਾਰੇ ਪ- ਜਿਹੜੇ ਹੈਗੇ ਇਹਨੂੰ ਤ- ਤ- ਜਾਣਕਾਰ ਇਹ ਏਰੀਏ ਦੇ ਹੈਗੇ ਸੀ। ਇਸ ਨੂੰ ਜਦੋਂ ਫਰਦਰ ਸਾਡੀ ਪੁਲਿਸ ਟੀਮ ਲੈ ਕੇ ਆਈ ਇੱਥੇ ਗੱਡੀ 'ਚ, ਤੇ ਮੀਂਹ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦਾ ਫਾਇਦਾ ਚੱਕ ਕੇ ਇਹ ਇੱਧਰ ਨੀਵੀਂ ਜਗ੍ਹਾ ਤੇ ਭੱਜਣ ਲੱਗਿਆ, ਤੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ ਉੱਥੋਂ ਇੱਥੇ ਪਿਸਟਲ ਚੱਕ ਕੇ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਦੋ। ਜਵਾਬੀ 'ਚ ਪੁਲਿਸ ਫਾਇਰ ਪੁ- ਪੁ- ਪੁਲਿਸ ਪਾਰਟੀ ਵੱਲੋਂ ਵੀ ਫਾਇਰ ਕੀਤੇ ਗਏ, ਜੋ ਇੱਕ ਫਾਇਰ ਉਹਦੀ ਲੱਤ 'ਚ ਲੱਗਿਆ, ਤੇ ਉਸ ਨੂੰ ਅਸੀਂ ਜੋ ਹੈਗਾ ਉੱਥੇ ਹੀ ਐਪਰੀਹੈਂਡ ਕਰਕੇ ਉਸ ਨੂੰ ਫਰਦਰ ਅਸੀਂ ਸਿਵਲ ਹਸਪੀਟਲ 'ਚ ਉਹਦੀ ਜੋ ਮੁੱਢਲੀ ਜਿਹੜੀ ਹੈ ਮੈਡੀਕਲ ਸਹਾਇਤਾ ਉਹਨੂੰ ਦਵਾਉਣ ਲਈ ਉੱਥੇ ਐਡਮਿਟ ਕਰਾਇਆ ਗਿਆ ਹੈ।
ਸਰ, ਦੱਸਿਆ ਵੀ ਜਾ ਰਿਹਾ ਜਾਂ ਐਸਐਸਪੀ ਸਾਹਿਬ ਨੇ ਦੱਸਿਆ ਕੱਲ੍ਹ ਕਿ ਤੀਹ ਤੋਂ ਵੱਧ ਮੁਕੱਦਮੇ ਇਸ ਤੇ ਦਰਜ ਨੇ। ਸਰ, ਕਿਸ ਕਿਹੜੇ ਕਿਹੜੇ ਮੁਕੱਦਮੇ ਨੇ?
ਹਾਂ, ਇਹ 'ਚ ਇਹਦੇ ਬਤਾਲੀ ਦੇ ਕਰੀਬ, ਇਹਦੇ ਫਰਦਰ ਤਰਤਾਲੀ ਹੋ ਗਏ ਹੁਣ ਇਹਦੇ ਜਿਹੜੇ ਕ- ਆਹੀ ਆਪਣੇ ਹੀਨੀਅਸ ਕੇਸਸ ਤੇ ਐਨਡੀਪੀਐਸ ਦੇ ਤਹਿਤ ਇਹਦੇ ਉੱਪਰ ਪਰਚੇ ਰਜਿਸਟਰਡ ਨੇ। ਇਹ ਬਰਨਾਲਾ ਦਾ ਰਹਿਣ ਵਾਲਾ ਹੈਗਾ ਤੇ ਇਹ ਬਰਨਾਲਾ ਨੂੰ ਛੱਡ ਕੇ ਇੱਥੇ ਚੂੜ ਚੱਕ ਏਰੀਏ 'ਚ ਇਹ ਨਸ਼ੇ ਦੀ ਸਪਲਾਈ 'ਚ ਕੰਮ ਕਰਦਾ ਸੀ ਤੇ ਇਹ ਇਹਨਾਂ ਦਾ ਮੇਨ ਸਪੋਰਟ ਸੀ।
ਸਰ, ਕੋਈ ਪੁਲਿਸ ਮੁਲਾਜ਼ਮ ਤੇ ਕੈਜੂਅਲਟੀ ਸਰ?
ਪੁਲਿਸ ਪੋ- ਪਾਰਟੀ ਦੀ ਸਾਡੀ ਬਚਤ ਰਹੀ ਹੈਗੀ ਆ, ਉਹਨਾਂ ਨੇ ਅ, ਗੱਡੀ ਦੀ ਆੜ ਲੈ ਕੇ ਇੱਥੋਂ ਬਚਾਅ ਕੀਤਾ ਆਪਣਾ, ਤੇ ਉਸ- ਉਹਨਾਂ ਵੱਲੋਂ ਵੀ ਪੰਜ ਫਾਇਰ ਕੀਤੇ ਗਏ ਤੇ ਉਸ ਵੱਲੋਂ ਦੋ ਫਾਇਰ ਕੀਤੇ ਗਏ, ਤੇ ਇੱਕ ਫਾਇਰ ਜਿਹੜਾ ਉਹਦੀ ਲੱਤ 'ਚ ਲੱਗਿਆ ਤੇ ਉਸ ਨੂੰ ਐਪਰੀਹੈਂਡ ਕੀਤਾ ਗਿਆ ਹੈ।
ਟੋਟਲ ਕ੍ਰਾਸ ਫਾਇਰਿੰਗ ਸੱਤ ਹੋਈ ਸਰ?
ਹਾਂ, ਤੋਂ ਛੇ ਤੋਂ ਸੱਤ ਦੇ ਹੈਗੇ ਅਸੀਂ ਜੋ ਅਸੀਂ ਆਈਡੈਂਟੀਫਾਈ ਕੀਤੇ ਹੈਗੇ ਆ, ਤੇ ਫੋਰੈਂਸਿਕ ਟੀਮ ਆ ਰਹੀ ਹੈਗੀ ਹੈ, ਤੇ ਫਰਦਰ ਅਸੀਂ ਜਿਹੜੀ ਹੈਗੀ ਰਿਕਵਰੀ ਵਿਦ ਐਵੀਡੈਂਸ ਉਹ ਫੋਰੈਂਸਿਕ ਟੀਮ ਨਾਲ ਕਰਦੇ ਪਏ ਹਾਂ।
ਸਰ, ਕਹਿ ਸਕਦੇ ਹਾਂ ਸੀਆਈਏ ਸਟਾਫ ਵੱਲੋਂ ਮੁਸਤੈਦੀ ਦਿਖਾਈ ਗਈ ਹੈ, ਨਹੀਂ ਤਾਂ ਭੱਜ।
ਬਿਲਕੁਲ ਦਿਖਾਈ ਗਈ ਹੈ। ਸੀਆਈਏ ਸਟਾਫ ਵੱਲੋਂ ਬੜੀ ਬਹਾਦਰੀ ਨਾਲ ਇਹ ਜਿਹੜਾ ਇਹ ਕੈਟਾਗਰੀ ਗੈਂਗਸਟਰ ਸੀ, ਇਸ ਨੂੰ ਬਰਾਮਦਗੀ ਵੀ ਕੀਤੀ ਗਈ, ਕੱਲ੍ਹ ਪਕੜਿਆ ਵੀ ਗਿਆ, ਤੇ ਅੱਜ ਉਸ ਨੂੰ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਬੜੀ ਬਹਾਦਰੀ ਨਾਲ ਇਸ ਨੂੰ ਫ- ਦੁਬਾਰਾ ਪਕ- ਪਕੜ ਕੇ ਇਸ ਨੂੰ ਸਲਾਖਾਂ ਦੇ ਪਿੱਛੇ।
ਸਰ, ਤੁਹਾਡੇ ਵੱਲੋਂ, ਡੀਐਸਪੀ ਡੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਲਗਾਤਾਰ ਜਿਹੜੀ ਹੈ ਐਨਕਾਊਂਟਰਸ ਹੋ ਰਹੇ ਨੇ, ਰਿਕਵਰੀਜ਼ ਹੋ ਰਹੀਆਂ ਨੇ ਸਰ।
ਹਾਂ, ਇਹ ਸਾਡੇ ਡੀ ਸੀਐਮ ਸਾਹਿਬ, ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜਿਹੜੇ ਅਸੀਂ ਅ, ਜਿਹੜੇ ਮੋਗਾ ਪੁਲਿਸ, ਮੋਗਾ ਡਿਸਟ੍ਰਿਕਟ ਨੂੰ ਨਸ਼ਾ ਮੁਕਤ ਕਰਨ ਲਈ ਵਚਨਬੱਧ ਹਾਂ, ਤੇ ਅੱਗੇ ਵੀ ਫਰਦਰ ਅਸੀਂ ਕਾਰਵਾਈਆਂ ਕਰਾਂਗੇ, ਤੇ ਸਾਡੀਆਂ ਜਿਹੜੀਆਂ ਰੇਡਸ ਨੇ, ਜਿਹੜੇ ਮੇਨ ਗੈਂਗਸਟਰ ਨੇ ਜਾਂ ਸਮਗਲਰ ਨੇ ਇੱਥੇ ਮੋਗੇ ਦੇ, ਉਹਨਾਂ ਦੇ ਅਰੈਸਟ ਕਰਕੇ ਅਸੀਂ ਉਹਨਾਂ ਨੂੰ ਰਿਕਵਰੀ ਕਰਾਂਗੇ।
ਟੈਕਸੀ ਡਰਾਈਵਰ ਦਾ ਕੀਤਾ ਸੀ, ਇੰਡੀਅਨ ਇੰਸ਼ੋਰੈਂਸ 'ਤੇ ਅਪਲਾਈ ਕੀਤਾ ਸੀ ਅਤੇ ਮੇਰਾ ਵੀਜ਼ਾ ਸਟੈਂਪ ਹੋ ਕੇ ਪਾਸਪੋਰਟ 'ਤੇ ਆ ਗਿਆ ਜੀ। ਵੱਧ ਤੋਂ ਵੱਧ ਤੁਸੀਂ ਇਹਨਾਂ ਨਾਲ ਸੰਪਰਕ ਕਰੋ ਅਤੇ ਜਸਵਿੰਦਰ ਸਿੰਘ ਵੀਰੇ ਦਾ ਮੈਂ ਨੰਬਰ ਮੈਨਸ਼ਨ ਕਰਦਾ ਜੀ ਅਤੇ ਉਹਨਾਂ ਨਾਲ ਸੰਪਰਕ।